ਠੀਕ ਆ ਦੋਸਤੋ, ਅੱਜ ਚੱਲਿਆ ਰੱਬ, ਹੁਣ ਹੋਊ ਮਾੜੀ ਮੋਟੀ ਠੰਡ। ਸਾਲ ਲੰਘਣ ਵਾਲਾ ਹੋ ਗਿਆ। ਗਰਮ ਮੀਂਹ ਨਹੀਂ ਪਾਇਆ ਸੀ ਜਮਾਂ ਹੀ, ਅੱਜ ਲੱਗਿਆ ਰਾਤ ਦੀ ਕਣਮਣ ਕਣੀ ਜੀ ਕਰਨ। ਹਟਦਾ ਹੈ ਨਹੀਂ, ਡਿੱਗੀ ਜਾਂਦੀਆਂ ਕਣੀਆਂ ਜਾਂ ਨਾ ਜ਼ੋਰ ਦਾ ਪਾਇਆ। ਰੱਬ ਤਾਂ ਮੀਂਹ ਪਾਉਣਾ ਹੀ ਭੁੱਲ ਗਿਆ ਸੀ। ਉਹ ਜੀਰੀਆਂ ਜੂਰੀਆਂ ਵੱਢ ਲਈਆਂ ਸਾਰੀਆਂ, ਪੱਕ ਗਈਆਂ, ਵੇਚਤੀਆਂ। ਪਹਿਲਾਂ ਲਾਉਣ ਲੂਣ ਵੇਲੇ ਮਾੜਾ ਮੋਟਾ ਪਾਇਆ ਹੋਊ, ਮੀਂਹ ਤਾਂ ਦੇਖਿਆ ਹੀ ਨਹੀਂ ਸੀ ਕਿਤੇ। ਆਹ ਦੇਖੋ, ਬਾਹਣ ਹੀ ਦਿਸੀ ਜਾਂਦੇ ਸੀ। ਦਸੰਬਰ ਮਹੀਨਾ ਵੀ ਖਤਮ ਹੋਣ ਵਾਲਾ ਹੋ ਗਿਆ ਤੇ ਕਣਕਾਂ ਹੁਣ ਮਾੜਾ ਮੋਟਾ ਉੱਤਾ ਚ ਕਰਨਗੀਆਂ। ਤੇ ਜੇ ਆਹ ਮੀਂਹ ਨਾਲ ਮਾੜੀ ਮੋਟੀ ਲਹੂ ਤਹਾਂ ਤੋਂ ਰੇਗ ਜਿਹੜੀ ਚੜ੍ਹੀ ਪਈ ਆ, ਧੁੰਦ ਆ, ਧੂੜ ਮਿੱਟੀ। ਮੀਂਹ ਤਾਂ ਰੱਬ ਭੁੱਲ ਹੀ ਗਿਆ ਪਾਉਣਾ। ਗਰਮੀ ਨਹੀਂ ਦੇਖੋ, ਕੋਈ ਕੋਈ ਠੰਡ ਵਾਲੀ ਗੱਲ ਨਹੀਂ ਹੋਈ। ਜਿਵੇਂ ਦਸੰਬਰ ਮਹੀਨਾ ਵੀ ਖਤਮ ਹੋਣ ਵਾਲਾ ਤੇ ਦਿਨ ਛੋਟੇ ਹੋ ਕੇ ਵੀ ਵੱਡੇ ਹੋਣ ਲੱਗ ਜਾਣਗੇ ਇੱਕ ਦੋ ਦਿਨਾਂ ਨੂੰ। ਮੈਨੂੰ ਲੱਗਦਾ ਚੌ ਚੌਵੀ ਪੱਚੀ ਛੱਬੀ ਤਰੀਕ ਤੋਂ ਵਧਣ ਲੱਗ ਜਾਂਦੇ ਹੁੰਦੇ ਨੇ। ਅੱਜ ਤਰੀਕ ਹੋ ਗਈ ਤੇਈ। ਹਾਂ, ਇੱਕ ਦੋ ਦਿਨਾਂ 'ਚ ਹੀ ਬਾਈ ਖੜਕੇ ਜੇ ਵਧਣ ਲੱਗਣਗੇ। ਪਰ ਰੱਬ ਨੇ ਜਮੇ ਮੀਂਹ ਮੂੰਹ ਤਾਂ ਭੁੱਲ ਹੀ ਗਿਆ ਪਾਉਣਾ। ਅੱਜ ਦੇਖੋ ਹੁਣ ਆਹ ਸ਼ਹੀਦੀ ਹਫ਼ਤਾ ਹੈਗਾ, ਇਸ ਦਿਨਾਂ ਤੇ ਖੈਰ ਠੰਡ ਤਾਂ ਕੁਦਰਤੀ ਹੈ, ਪੈਂਦੀ ਪੈਂਦੀ ਹੁੰਦੀ ਹੈ, ਪਰ ਫਿਰ ਵੀ ਜਮਾਂ ਲੇਟ ਹੈ। ਰੱਬ ਮਾੜਾ ਮਾੜਾ ਚਿਰ ਝਰਨਾ ਜਿਹਾ ਫੜਿਆ ਹੋਇਆ ਰੱਬ ਨੇ। ਆਪਾਂ ਵੀ ਜਾਣਾ ਸੀ ਗੁਰੂ ਘਰ, ਦੇਖਦੇ ਹਾਂ ਹਾਲੇ ਮਾੜਾ ਜਿਹਾ ਹੋਰ ਹੋਣ ਦੇ ਦਿਨ ਚੜ੍ਹਨ ਦੇ, ਫੇਰ ਚੱਲਾਂਗੇ। ਗਿੱਲਾ ਜਿਹਾ ਕਰਤਾ ਸਾਰਾ, ਰੇਤਾ ਜਿਹਾ ਦੱਬਤਾ ਕਿਰਾਂ ਰੱਬ ਨੇ। ਨਾ ਪੁੱਤ, ਤੂੰ ਤਾਂ ਕਮਲਾ ਹੋ ਜਾਂਦਾ ਫਿਰ, ਘਰੇ ਨਹੀਂ ਵੜਨ ਦਾ। ਲੈ ਐ ਝੁੰਬੜੂ, ਮੈਂ ਮੀਂਹ ਚ ਭਿਉਂਕ ਲਿਆਉਂ ਸਾਰੇ, ਦੇਖ ਲੈ ਪਾਣੀ ਚ। ਲਓ ਜੀ, ਦੇਖੀਏ ਤੇ ਇੱਕ ਚੌੜ ਵਾਲੀ ਭਾ ਲਿਆ ਤੜਕੀ, ਦੇਈਏ ਗੇੜੇ ਫੇੜੇ। ਤੇ ਨਾ ਨਾ ਪੁੱਤ, ਗਰਮ ਹਾਏ ਠੰਡ, ਹਾਏ ਠੰਡ, ਠੰਡ ਕੀ ਪਈ ਨਹੀਂ, ਜਿਹੜੀ ਠੰਡ ਤਾਂ ਪੈਂਦੀ ਨਹੀਂ, ਜਿਹੜੀਆਂ ਧੂਈਆਂ ਲਾ ਲਾ ਬਹਿੰਦੇ ਹੁੰਦੇ। ਦੇਖੋ ਇੱਧਰ ਝਾਕੋ, ਕਿਹੋ ਜਿਹਾ ਮੌਸਮ ਹੈ, ਧੁੰਦ ਜੀ ਮਾੜੀ ਮਾੜੀ। ਅੱਗੇ ਧੂਈਆਂ ਲਾਈ ਜਾਂਦੇ ਆ, ਆਹ ਮਹੀਨੇ 'ਚ ਤਾਂ ਪੂਰੀ ਠੰਡ ਹੁੰਦੀ। ਹੁਣ ਤਾਂ ਜਮੀ ਰੱਬ ਨੇ ਮੌਸਮ ਹੀ ਚੇਂਜ ਕਰ ਲਏ। ਉਹ ਹਿਸਾਬ ਨਾਲ ਬਿਮਾਰੀਆਂ, ਫਸਲਾਂ ਦੇ ਝਾੜ ਝੂੜਾਂ ਤੇ ਅਸਰ ਪਈ ਜਾਂਦਾ, ਜਿਹੜੇ ਹਿਸਾਬ ਨਾਲ ਮੌਸਮ ਚੇਂਜ ਹੋਈ ਜਾਂਦਾ। ਕੁਦਰਤੀ ਰੰਗ ਨੇ। ਆਹ ਦੇਖੋ, ਆਹ ਦਰਖਤ ਦੁਰਖਤ ਐ ਧੋ ਕੇ ਨਾ ਵਧੀਆ ਬਣ ਜਾਣਗੇ ਹੁਣ ਇਹ, ਜਮਾਂ ਹਰੇ ਹਰੇ ਨਿਕਲ ਆਉਣਗੇ। ਜੰਮੀ ਪਈ ਸੀ ਗਰਦ ਉੱਤੇ, ਖੁੱਲ੍ਹ ਕੇ ਰੱਬ ਨੇ ਮੀਂਹ ਪਾਇਆ ਨਹੀਂ, ਨਾ ਜੀਰੀਆਂ ਵੇਲੇ ਪਾਇਆ। ਗਰਮੀ ਪਈ ਗਈ ਐਤਕੀ ਤਾਂ, ਗਰਮੀ ਪਈ ਗਈ ਹੈ। ਸਾਰੇ ਝਾੜ ਘਟ ਗਏ, ਕਣਕਾਂ ਹੁਣ ਸੁੰਡ ਨੇ ਰਗੜਤੀਆਂ। ਚੱਲ ਆਹ ਠੰਡ ਨਾਲ ਸੁੰਡ ਸੰਡ ਜਾਂ ਤਾਂ ਮਰ ਜੂਗਾ। ਆਹ ਦੇਖੋ, ਧੂੰਏਂ ਦੀ ਲਾਸ਼ ਜੀ ਜਾਂਦੀ ਹੈ ਇੱਧਰੋਂ, ਐ ਅੱਡੀ ਦਿੰਦੀ ਹੈ ਜਿਵੇਂ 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 ਤੁਰੀ ਜਾਂਦੀ ਹੈ ਇਹ। ਬਾਕੀ ਦੱਸੋ ਤੁਸੀਂ ਕਿਵੇਂ ਕਿਵੇਂ ਏਰੀਆ ਕਿੱਧਰ ਕਿੱਧਰ। ਸਾਡੇ ਤਾਂ ਭਾਈ ਰਾਤ ਦਾ ਲੱਗਿਆ, ਆਪਾਂ ਤਾਂ ਕਿਆ ਉੱਥੇ ਦੇਖਿਆ ਤਾਂ ਚਾਰ ਪੰਜ ਛੇ ਤਿੰਨ ਕੁ ਵਜੇ ਉੱਠ ਕੇ ਮੈਂ, ਉਦੋਂ ਪਹਿਲਾਂ ਤਾਂ ਪਤਾ ਨਹੀਂ ਕਿੰਨੇ ਕੁ ਵਜੇ ਦਾ ਕੋਈ ਚੱਲੀ ਜਾਂਦਾ।
ਚਲੋ ਵਧੀਆ ਗਿਆ, ਠੰਡ ਹੋ ਗਈ, ਕਣਕਾਂ ਉੱਤਾ ਕਰ ਜਾਣਗੀਆਂ। ਤੇ ਆਪਾਂ ਚੱਲ ਕੇ ਆਈਏ ਗੁਰੂ ਘਰ, ਨਹਾ ਨੂਹ ਲਏ, ਰੋਟੀ ਰਾਟੀ ਖਾ ਲਈ। ਮਾੜਾ ਮੋਟਾ ਸ਼ਹੀਦੀ ਹਫ਼ਤਾ ਹੈਗਾ, ਨਤਮਸਤਕ ਹੋਣਾ ਜ਼ਰੂਰੀ ਆਪਣੇ ਸਾਰਿਆਂ ਵਾਸਤੇ। ਗੁਰੂ ਸਾਹਿਬਾਂ ਦੀ ਸ਼ਹੀਦੀ ਦਾ ਦਿਨ ਚੱਲ ਰਿਹਾ, ਸੋਏ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਦਿਨ ਚੱਲ ਰਹੇ ਨੇ। ਜਾਣਾ ਤਾਂ ਫਤਿਹਗੜ੍ਹ ਵੀ ਸੀਗਾ, ਪਰ ਹੁਣ ਜਾਈਦਾ ਨਹੀਂ, ਹਲੇ ਟਾਈਮ ਨਹੀਂ, ਬਾਅਦ ਚ ਦੇਖਾਂਗੇ। ਲੋਹੜੀ ਤੋਂ ਬਾਅਦ ਜਾ ਕੇ ਆਵਾਂਗੇ ਆਪਾਂ, ਉਦੋਂ ਕਰਾਵਾਂਗੇ ਤੁਹਾਨੂੰ ਸਾਰਿਆਂ ਨੂੰ ਦਰਸ਼ਨ। ਚਲੋ ਠੀਕ ਹੈ ਬਾਈ, ਓਕੇ, ਸਤਿ ਸ੍ਰੀ ਅਕਾਲ।